ਅਗਲੀ ਖਬਰ ਐਸੋਸੀਏਟਿਡ ਪ੍ਰੈਸ ਰਿਪੋਰਟ ਕਰ ਰਹੀ ਆ ਵੀ ਇਜ਼ਰਾਈਲ ਤੇ ਹਮਾਸ ਦੋਨੋਂ ਹੀ ਐਗਰੀ ਕਰ ਗਏ ਆ ਸੀਜ਼ ਫਾਇਰ ਦੇ ਲਈ ਗਾਜ਼ਾ ਦੇ ਵਿੱਚ। ਅੱਠ ਮਿੰਟ ਪਹਿਲਾਂ ਦੀ ਇਹ ਖਬਰ ਆ। ਸੈਨੇਟ ਕਨਫਰਮੇਸ਼ਨ ਹੀਅਰਿੰਗ ਦੇ ਦੌਰਾਨ ਇਹ ਨਿਊਜ਼ ਜਿਹੜੀ ਆ ਅ, ਉਹ ਰਿਲੇ ਕੀਤੀ ਗਈ। ਅ, ਟਰੰਪ ਹੋਣਾ ਨੇ ਵੀ ਸੋਸ਼ਲ ਮੀਡੀਆ ਤੇ ਇਸ ਗੱਲ ਦੀ ਜਿਹੜੀ ਆ ਸੈਲੀਬ੍ਰੇਸ਼ਨ ਕੀਤੀ। ਅ, ਕੁਛ ਜਿਹੜੇ ਹੋਸਟੇਜਸ ਆ, ਉਹਨਾਂ ਨੂੰ ਛੱਡਿਆ ਜਾਊਗਾ। ਅ, ਤਿੰਨ ਯੂਐਸ ਦੇ ਆਫੀਸ਼ੀਅਲਸ ਉਹਨਾਂ ਨੇ ਐਸੋਸੀਏਟਿਡ ਪ੍ਰੈਸ ਨੂੰ ਕਨਫਰਮ ਕੀਤਾ ਹੈਗਾ ਅ, ਤੇ ਜੋ ਬੰਬਾਰਡਮੈਂਟ ਆ, ਉਸ ਨੂੰ ਅ, ਰੋਕਿਆ ਜਾਊਗਾ। ਪੰਦਰਾਂ ਮਹੀਨੇ ਹੋ ਗਏ ਇਸ ਬੰਬਾਰਡਮੈਂਟ ਜੋ ਉੱਥੇ ਚੱਲ ਰਹੀ ਹੈਗੀ ਆ। ਅ, ਇਜ਼ਰਾਈਲ ਵਾਲੇ ਹਮਾਸ ਦੇ ਜਾਂ ਪਾਲਸਤੀਨੀਅਨ ਗਾਜ਼ਾ ਏਰੀਏ ਦੇ ਵਿੱਚ ਬੰਬਾਰਡਮੈਂਟ ਕਰ ਰਹੇ ਆ। ਪਹਿਲਾਂ ਹਮਾਸ ਵਾਲਿਆਂ ਨੇ ਉਹਨਾਂ ਦੇ ਬੰਦੇ ਚੱਕ ਲਏ ਸੀ। ਅ, ਸੋ ਪ੍ਰਾਈਮ ਮਿਨਿਸਟਰ ਬੈਂਜਾਮਿਨ ਨੇਤਨਯਾਹੂ ਦੀ ਜਿਹੜੀ ਸਿਕਿਉਰਿਟੀ ਕੈਬਨਿਟ ਆ, ਅ, ਉਹ ਕਹਿੰਦੇ ਆ ਵੀ ਦੋਨੋਂ ਉਹ ਸਿਕਿਉਰਿਟੀ ਤੇ ਫੁੱਲ ਕੈਬਨਿਟ ਦੋਨੋਂ ਹੀ ਇਸ ਨੂੰ ਹਾਂ ਕਰ ਰਹੇ ਹੈਗੇ ਆ। ਸੌ ਦੇ ਕਰੀਬ ਲੋਕ ਹਜੇ ਵੀ ਕੈਪਟਿਵ ਆ ਗਾਜ਼ਾ ਦੇ ਵਿੱਚ ਤੇ ਇਜ਼ਰਾਈਲ ਦੀ ਮਿਲਟਰੀ ਇਹ ਬਲੀਵ ਕਰਦੀ ਆ ਵੀ ਉਹਨਾਂ ਚੋਂ ਤੇਤੀ ਪਰਸੈਂਟ ਡੈੱਡ ਹੈਗੇ ਆ। ਮੋਸਟ ਪ੍ਰੋਬਬਲੀ ਤੇਤੀ ਅ, ਬੀਬੀਆਂ ਨੂੰ, ਬੱਚਿਆਂ ਨੂੰ, ਅਡਲਟਸ ਨੂੰ, ਅ, ਜੋ ਜ਼ਖਮੀ ਹੋਏ ਸਿਵਲੀਅਨਸ ਆ, ਅ, ਉਹਨਾਂ ਨੂੰ ਛੱਡਿਆ ਜਾਊਗਾ ਐਕਸਚੇਂਜ ਬਦਲੇ ਜੋ ਅ, ਸੌਆਂ ਦੀ ਗਿਣਤੀ ਦੇ ਵਿੱਚ ਪਾਲਸਤੀਨੀਅਨ ਬੀਬੀਆਂ ਤੇ ਬੱਚੇ ਇਜ਼ਰਾਈਲ ਵੱਲੋਂ ਅਰੈਸਟ ਕੀਤੇ ਗਏ ਹੈਗੇ ਆ। ਅ, ਇਹਦੇ ਨਾਲ ਹਾਰਡ ਹਿੱਟ ਜਿਹੜਾ ਗਾਜ਼ਾ ਸਟ੍ਰਿਪ ਆ, ਅ, ਉਹ ਇੱਕ ਤਰ੍ਹਾਂ ਦੇ ਨਾਲ ਪੂਰਾ ਤਬਾਹ ਹੋ ਚੁੱਕਾ ਹੈਗਾ ਆ।
ਜੀ।
ਨੱਬੇ ਪਰਸੈਂਟ ਪੋਪੂਲੇਸ਼ਨ ਜਿਹੜੀ ਕਿ ਦੋ ਪੁਆਇੰਟ ਤਿੰਨ ਮਿਲੀਅਨ ਬਣਦੀ ਹੈਗੀ ਆ, ਆਲਰੇਡੀ ਉੱਥੋਂ ਮੂਵ ਹੋ ਚੁੱਕੀ ਆ ਅ, ਤੇ ਉੱਥੇ ਭੁੱਖਮਰੀ ਵਾਲੀ ਜਿਹੜੀ ਹਾਲਤ ਬਣੀ ਹੋਈ ਹੈਗੀ ਆ।
ਜੀ।
ਅ, ਗਾਜ਼ਾ ਸਿਟੀ ਆਫ ਖਾਨ ਯੂਨਸ, ਜਿੱਥੇ ਵੱਡੀ ਗਿਣਤੀ ਦੇ ਵਿੱਚ ਲੋਕ ਇਸ ਟਾਈਮ ਚੀਰਿੰਗ ਕਰ ਰਹੇ ਹੈਗੇ ਆ, ਕਾਰਸ ਨੂੰ ਹੌਂਕ ਕਰ ਰਹੇ ਹੈਗੇ ਆ, ਅ, ਤੇ ਪ੍ਰੈਜ਼ੀਡੈਂਟ ਟਰੰਪ ਹੋਣਾ ਨੇ ਅ, ਕਿਹਾ ਆ ਵੀ ਜਿਹੜਾ ਉਹਨਾਂ ਦਾ ਇਨਕਮਿੰਗ ਮਿਡ ਈਸਟ ਇਨਵੋਏ ਹੈਗਾ, ਉਹਨਾਂ ਨੇ ਬਾਈਡਨ ਹੋਣਾ ਦੇ ਜਿਹੜੀ ਮਿਡ ਈਸਟ ਐਡਵਾਈਜ਼ਰ ਬ੍ਰੈਟ ਮੈਕਗਰਕ ਸੀ, ਉਹਨਾਂ ਦੇ ਨਾਲ ਰਲ ਕੇ ਜਿਹੜੀ ਦੋਹਾ ਦੇ ਵਿੱਚ ਇਹ ਗੱਲਬਾਤ ਕੀਤੀ ਹੈਗੀ ਆ। ਅ, ਕਹਿੰਦੇ ਵੀ "We have a deal for the hostages in the Middle East. They will be released shortly. Thank you." Trump ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਜੋ ਉਹਨਾਂ ਦਾ ਪਲੇਟਫਾਰਮ ਆ, ਉਹਦੇ ਉੱਤੇ ਇਹ ਲਿਖਿਆ ਹੈਗਾ।
ਜੀ ਬਿਲਕੁਲ। ਅ, ਸੋ ਲੰਮੇ ਚਿਰ ਤੋਂ ਉਡੀਕ ਸੀ ਅ, ਤੇ ਅ, ਇਹ ਫਾਈਨਲੀ ਜਿਹੜੀ ਆ ਉੱਥੇ ਸੀਜ਼ ਫਾਇਰ ਦੀ ਗੱਲ ਨੂੰ ਆਈ ਆ। ਪਰ ਇਜ਼ਰਾਈਲ ਨੇ ਇੱਕ ਚੀਜ਼ ਆ, ਹਮਾਸ ਦਾ ਜਿਹੜਾ ਕਾਫੀ ਜ਼ਿਆਦਾ ਹਾਲਾਤ ਆ, ਉਹ ਅ, ਕਹਿ ਲਓ ਵੀ ਬ- ਬਿਲਕੁਲ ਹੀ ਡੈੱਡ ਜਿਹਾ ਕੰਮ ਕਰ ਦਿੱਤਾ। ਅ, ਹਮਾਸ ਦੇ ਚੱਕਰ ਦੇ ਵਿੱਚ ਆਮ ਲੋਕ ਵੀ ਜਿਹੜੇ ਪੂਰੀ ਤਰ੍ਹਾਂ ਉੱਥੇ ਲਤਾੜੇ ਗਏ ਹੈਗੇ ਆ। ਅਗਲੀ।